ਕਰਦਾ ਹੈ ਤੇ ਖਾਲਸਾ ਜੀ, ਤੁਸੀਂ ਇਹਦੇ ਉੱਤੇ ਪੂਰਾ ਚਾਨਣਾ ਪਾਓ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਤੇ ਜੀ ਵਾਰਡ ਨੰਬਰ 6 ਤੇ 7 ਦੀ ਇਹ ਸਾਂਝੀ ਜਗ੍ਹਾ ਹੈ। ਜੇ ਵੋਟਰ ਨੇ ਨਾ, ਇਹ ਵਾਰਡ ਨੰਬਰ 6 ਦੇ ਔਰ 7 ਦੇ ਨੇ। ਔਰ ਇਹ ਜਗ੍ਹਾ ਜਿਹੜੀ ਬਿਲਕੁਲ ਮੁੰਡੀ ਖਰੜ ਦੇ ਨਾਲ ਪੈਂਦੀ ਹੈ ਜੀ, ਆਹ ਨਾਲ ਸਾਡੇ ਪਿੰਡ ਮੁੰਡੀ ਖਰੜ ਆ ਔਰ ਖਰੜ ਸ਼ਹਿਰ ਦੇ ਵਿੱਚੋਂ ਵਿੱਚ ਇਹ ਜਗ੍ਹਾ ਹੈ। ਇਹ ਨਹੀਂ ਕੋਈ ਹੈਗਾ ਵੀ ਇਹ ਬਾਹਰ ਲੱਗਦੀ ਆ ਜੀ ਪਿੰਡਾਂ ਦੇ ਵਿੱਚ, ਖਰੜ ਸ਼ਹਿਰ ਦੇ ਵਿੱਚ ਜਗ੍ਹਾ ਹੈ। ਔਰ ਇਹ ਘੱਟੋ ਘੱਟ ਵੀ ਇੱਥੇ ਕੋਈ 30-35 ਪਰਿਵਾਰ ਰਹਿੰਦੇ ਨੇ ਜੋ ਪਿਛਲੇ 8-10 ਸਾਲ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ। ਤੋ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਸਾਰੇ ਟੈਕਸ ਵੀ ਭਰੇ ਨੇ, ਰਜਿਸਟਰੀ ਦੇ ਖਰਚੇ ਵੀ ਕੀਤੇ ਨੇ ਔਰ ਜਿਸ ਬਿਲਡਰ ਕੋਲੋਂ ਇਹਨਾਂ ਨੇ ਜਗ੍ਹਾ ਖਰੀਦੀ ਆ, ਉਹ ਬਿਲਡਰ ਨੇ ਇਹ ਜੋ ਜਿਹੜੀ ਕਲੋਨੀ ਸੀਗੀ, ਇਹਨੂੰ ਹੈਂਡਓਵਰ ਕਮੇਟੀ ਨੂੰ ਨਹੀਂ ਕਰਾਇਆ। ਤੋ ਪਰੇਸ਼ਾਨੀ ਜਿਹੜੀ ਆ ਉਹ ਆਮ ਜਿਹੜੇ ਇੱਥੇ ਦੇ ਵਸਨੀਕ ਨੇ ਉਹਨਾਂ ਨੂੰ ਹੋ ਰਹੀ ਆ। ਬਿਲਡਰ ਅੱਗੇ ਨਵੇਂ ਤੋਂ ਨਵੇਂ, ਨਵੇਂ ਤੋਂ ਨਵੇਂ ਪ੍ਰੋਜੈਕਟ ਕੱਟ ਰਿਹਾ ਹੈ। ਮੈਨੂੰ ਲੱਗਦਾ ਵੀ ਤੁਹਾਡੀ ਸਾਰ ਵੀ ਨਹੀਂ ਲਈ ਹੋਏਗੀ ਬਿਲਡਰ ਨੇ ਬਾਅਦ ਚ ਕਿਤੇ, ਹੈ ਨਾ? ਹਾਂ। ਸੋ ਇਹਨਾਂ ਦੇ ਦੱਸਣ ਮੁਤਾਬਕ ਇਹ ਜੋ ਇੱਥੇ ਦੇ ਵਸਨੀਕ ਨੇ ਉਹ ਕਹਿ ਰਹੇ ਨੇ ਵੀ ਬਿਲਡਰ ਤਾਂ ਸਾਨੂੰ ਵੇਚ ਕੇ ਚਲਾ ਗਿਆ, ਪਰ ਉਹ ਬਿਲਡਰ ਨੇ ਕਦੇ ਸਾਡੀ ਆਣ ਕੇ ਸਾਰ ਨਹੀਂ ਲਈ। ਸੋ ਅਸੀਂ ਅੱਜ ਇੱਥੇ ਪਹੁੰਚੇ ਆ। ਇਹ ਲੋਕ ਕਾਫੀ ਪਰੇਸ਼ਾਨ ਨੇ ਕਿਉਂਕਿ ਜਿਹੜੀ ਸੀਵਰੇਜ ਲਾਈਨ ਵੀ ਨਹੀਂ ਹੈਗੀ, ਨਾ ਇੱਥੇ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਸਟਰੀਟ ਲਾਈਟ ਦਾ ਪ੍ਰਬੰਧ ਆ। ਔਰ ਜਿਹੜੀਆਂ ਬੇਸਿਕ ਲੋੜਾਂ ਹੁੰਦੀਆਂ ਨੇ ਇੱਕ ਸ਼ਹਿਰੀ ਦੀਆਂ, ਪਾਣੀ, ਸੀਵਰੇਜ ਤੇ ਸਟਰੀਟ ਲਾਈਟ ਤੇ ਰੋਡ, ਉਹਨਾਂ ਤੋਂ ਇਹ ਸੱਖਣੇ ਨੇ। ਸੋ ਮੇਰੇ ਨਾਲ ਖੜੇ ਨੇ ਸਤਿਕਾਰਯੋਗ ਵੀਰ ਜੀ, ਉਹ ਦੱਸਣਗੇ ਸਾਰਾ ਵਿਸਤਾਰ ਨਾਲ ਵੀ ਇੱਥੇ ਅਸਲ 'ਚ ਮਸਲਾ ਹੈ ਕੀ ਆ, ਕਦੋਂ ਦੇ ਇਹ ਕਲੋਨੀ ਬਣੀ ਆ, ਕਦੋਂ ਦਾ ਸਾਰਾ, ਕਿਉਂਕਿ ਅਸੀਂ ਇਹਨਾਂ ਦਾ ਦੁੱਖ ਸੁਣਨ ਆਏ ਆ ਤੇ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀ ਜੋ ਆਵਾਜ਼ ਆ ਉੱਪਰ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ ਤੇ ਇਸ ਚੀਜ਼ ਦਾ ਮਸਲਾ ਜਿਹੜਾ ਹੱਲ ਕੀਤਾ ਜਾਵੇ। ਹਾਂਜੀ ਵੀਰ ਜੀ।
ਹਾਂਜੀ, ਕਾਫੀ ਦੇਰ ਦੀ ਕਲੋਨੀ ਬਣੀ ਹੋਈ ਹੈ, 2000 ਮੇਰੇ ਖਿਆਲ 15 ਚ ਬਣੀ ਹੈ।
15 ਚ ਬਣੀ ਆ ਜੀ।
ਹਾਂ, ਦੋ ਰਜਿਸਟਰੀ ਵੀ ਹੁੰਦੀ ਹੈ ਤਾਂ ਸੀਵਰੇਜ ਵੀ ਤੇ ਸੈਸ ਵੀ ਜਿਹੜੇ ਉਹ ਖਰਚੇ ਵੀ ਸਾਰੇ ਦਿੱਤੇ।
ਤਾਂ ਆਲ ਟੈਕਸ ਤੁਸੀਂ ਸਾਰੇ ਦਿੱਤੇ ਹੋਏ ਆ?
ਟੈਕਸ ਭਰੇ ਜਾਂਦੇ ਆ। ਪਾਣੀ ਇੱਧਰ ਕਨੈਕਸ਼ਨ ਇਹਨਾਂ ਦਾ ਸੀਵਰੇਜ ਦਾ ਵੀ ਜੋੜਿਆ ਹੋਇਆ, ਉਹ ਕਹਿੰਦੇ ਜੀ ਮੇਨ ਸੀਵਰੇਜ ਬੰਦ ਹੈ, ਇਸ ਕਰਕੇ ਇਹਦਾ ਨਹੀਂ ਕੁਝ ਵੀ ਹੋ ਸਕਦਾ।
ਮਤਲਬ ਇਹਨੂੰ ਅਟੈਚ ਨਹੀਂ ਕੀਤਾ ਹੋਇਆ ਮੇਨ ਨਾਲ?
ਅਟੈਚ ਕੀਤਾ ਹੋਇਆ।
ਜੀ।
ਸੀਵਰੇਜ ਦੇ ਪੈਸੇ ਵੀ ਲੈਂਦੇ ਨੇ।
ਜੀ।
ਜੇ ਰਜਿਸਟਰੀ ਦੇ ਪੈਸੇ ਵੀ ਲੈਂਦੇ, ਇੰਤਕਾਲ ਦੇ ਵੀ ਲੈਂਦੇ ਆ, ਸਾਰਾ ਕੁਝ ਹੀ ਲੈਂਦੇ ਆ।
ਜੀ, ਜੀ, ਜੀ।
ਮੀਟਰ ਦੇ ਵੀ ਲੈਂਦੇ ਆ।
ਤੇ ਇਹ ਜਿਹੜਾ ਪਾਣੀ ਆਪਾਂ ਦੇਖ ਰਹੇ ਹਾਂ ਪਿੱਛੇ, ਇਹ ਸੀਵਰੇਜ ਦਾ ਹੈ?
ਸੀਵਰੇਜ ਦਾ ਓਵਰਫਲੋ ਹੈ।
ਓਵਰਫਲੋ ਹੋ ਜਾਂਦਾ। ਇਹ ਤੁਸੀਂ ਕਿਸੇ ਨੂੰ ਕੰਪਲੇਂਟ ਕਰਦੇ ਹੋ ਤਾਂ ਫਿਰ ਉਹ ਆਉਂਦੇ ਨੇ?
ਨਹੀਂ ਆਉਂਦੇ।
ਆਉਂਦੇ ਨਹੀਂ? ਕਮੇਟੀ ਤੋਂ ਕੋਈ ਨਹੀਂ ਆਉਂਦਾ ਜੀ? ਕੋਈ ਨਹੀਂ ਆਉਂਦਾ। ਫਿਰ ਜਦੋਂ ਇਹ ਇੱਥੇ ਭਰ ਜਾਂਦਾ ਤਾਂ ਫਿਰ ਇਹਦਾ ਕੀ ਹੱਲ ਕਰਦੇ ਹੋ ਤੁਸੀਂ?
ਪੈਸੇ ਦੇ ਕੇ।
ਪੈਸੇ ਦੇ ਕੇ ਪ੍ਰਾਈਵੇਟ ਤੌਰ ਤੇ? ਪ੍ਰਾਈਵੇਟ ਤੌਰ ਤੇ।
ਸਾਨੂੰ
ਇਹਨਾਂ ਦੇ ਦੱਸਣ ਮੁਤਾਬਕ ਜਦੋਂ ਵੀ ਇੱਥੇ ਕੋਈ ਸਮੱਸਿਆ ਆਉਂਦੀ ਹੈ ਨਹੀਂ ਜੀ, ਇਹਨਾਂ ਦੀ ਸਰਕਾਰ ਜਾਂ ਪ੍ਰਸ਼ਾਸਨ ਬਾਂਹ ਨਹੀਂ ਫੜਦਾ। ਇਹ ਲੋਕ ਕਲੈਕਸ਼ਨ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਇਹ ਪੈਸੇ ਇਕੱਠੇ ਕਰਕੇ ਤੇ ਆਪਣਾ ਸੀਵਰੇਜ ਜਿਹੜਾ ਹੈ ਉਹ ਉਹਦੀ ਸਫਾਈ ਕਰਵਾ ਲੈਂਦੇ ਨੇ। ਤੇ ਹੁਣ ਇਹ ਸੀਵਰੇਜ ਜਿਹੜਾ ਫਿਰ ਤੋਂ ਓਵਰਫਲੋ ਹੋਇਆ ਔਰ ਦੇਖੋ ਪਿੱਛੇ ਇਹ ਬਿਮਾਰੀਆਂ ਦਾ ਘਰ ਹੋ ਚੁੱਕਾ ਹੈ।
ਬੰਦੇ ਬਿਮਾਰ ਆ ਜੀ ਤਕਰੀਬਨ।
ਇੱਥੇ ਤਕਰੀਬਨ ਬੱਚੇ, ਨਿਆਣੇ, ਸਿਆਣੇ ਸਾਰੇ ਹੀ ਬਿਮਾਰ ਨੇ। ਦੱਸਣ ਮੁਤਾਬਕ ਵੀ ਇੱਥੇ ਬਿਮਾਰੀ ਫੈਲ ਰਹੀ ਆ ਔਰ ਹੈਲਥ ਡਿਪਾਰਟਮੈਂਟ ਨੂੰ ਵੀ ਅਸੀਂ ਕਵਾਂਗੇ ਵੀ ਆਹ ਦੇਖੋ ਜੀ, ਇੱਥੇ ਵੇਖੋ ਕਿੰਨਾ ਮੋਟਾ-ਮੋਟਾ ਮੱਛਰ ਆ, ਜਿਹੜਾ ਆਪਾਂ ਕਹਿੰਦੇ ਆ ਜੀ ਆਪਾਂ ਡੇਂਗੂ ਦੇ ਖਿਲਾਫ ਲੜ ਰਹੇ ਆ ਜਾਂ ਹੋਰ ਕੁਛ ਆ, ਤੇ ਆਹ ਦੇਖੋ ਇਹ ਇਹਨਾਂ ਲੋਕਾਂ ਨੂੰ ਵੀ ਆਪਾਂ ਬਚਾਉਣਾ ਹੈ। ਸੋ ਪ੍ਰਸ਼ਾਸਨ ਨੂੰ ਇੱਧਰ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਹੈ ਵੀ ਜਿਹੜੀਆਂ ਸਾਡੀਆਂ ਬੇਸਿਕ ਲੋੜਾਂ ਨੇ, ਪਾਣੀ, ਬਿਜਲੀ ਤੇ ਸੀਵਰੇਜ, ਉਹ ਮੈਨੂੰ ਲੱਗਦਾ ਵੀ ਉਹ ਸਾਡੇ ਕੋਲ ਉਹ ਚੀਜ਼ਾਂ ਇਹ ਲੋਕ ਜਿਹੜੇ ਨੇ ਇਹ ਮਤਲਬ ਉਸ ਚੀਜ਼ ਤੋਂ ਬਹੁਤ ਦੂਰ ਨੇ। ਹਾਂਜੀ ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਪਣੇ?
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤਾਂ ਮੇਰੀ ਬੇਨਤੀ ਹੈ, ਹਨਾ ਜੀ।
ਹਾਂਜੀ।
ਧੰਨਵਾਦ ਤੁਹਾਡਾ ਜਿਹੜੇ ਤੁਸੀਂ ਆਏ ਹੋ, ਹਨਾ।
ਨਹੀਂ, ਕੋਈ ਨਹੀਂ, ਸਾਡੀ ਡਿਊਟੀ ਆ।
ਦੇਖੋ, ਭਾਜੀ, ਇਹ
ਅਸੀਂ ਤੁਹਾਡੀ ਗੱਲ ਸਰਕਾਰ ਤੱਕ ਪਹੁੰਚਾਉਣੀ ਆ।
ਬਿਲਕੁਲ।
ਤੁਸੀਂ ਬੇਝਿਜਕ ਉੱਧਰ ਹੋ ਕੇ ਗੱਲ ਦੱਸੋ, ਸਾਹਮਣੇ ਉੱਧਰ ਮੂੰਹ ਕਰ ਲਓ।
ਹਾਂਜੀ, ਹਾਂਜੀ।
ਆਪਣੀ ਗੱਲ ਦੱਸੋ ਜੀ।
ਭਾਜੀ, ਗੱਲ ਇਦਾਂ ਹੈ ਕਿ ਜਿਹੜੀ ਇਹ ਸੁਸਾਇਟੀ ਹੈ 10 ਸਾਲ ਪਹਿਲਾਂ ਬਣੀ ਸੀਗੀ।
ਅੱਛਾ।
ਇਹਦਾ ਬਿਲਡਰ ਹੈ ਜਿਹੜਾ ਪ੍ਰਕਾਸ਼ ਠਾਕੁਰ ਹੈ, ਇੱਥੇ ਹੀ ਪ੍ਰਕਾਸ਼ ਠਾਕੁਰ ਹੈ ਇਹਦਾ ਬਿਲਡਰ।
ਪ੍ਰਕਾਸ਼ ਠਾਕੁਰ।
ਤੇ ਜਦੋਂ ਅਸੀਂ 10 ਸਾਲ
ਠੀਕ ਹੈ। ਨਾਂ ਕੀ ਹੈ ਇਸ ਇਨਕਲੇਵ ਦਾ ਨਾਂ ਕੀ ਹੈ?
ਇਹਦਾ ਵੈਸੇ ਨਾਮ ਤਾਂ ਚਿਰਾਗ ਇਨਕਲੇਵ ਹੈ, ਪਰ ਉਹ ਦੀਵੇ ਥੱਲੇ ਹਨੇਰੇ ਵਾਲੀ ਕਹਾਵਤ ਇੱਥੇ ਸੱਚ ਹੋ ਰਹੀ ਹੈ।
ਇਨਕਲੇਵ। ਚਿਰਾਗ, ਚਿਰਾਗ।
ਹਾਂਜੀ।
ਹਾਂ, ਚਿਰਾਗ ਪਤਾ ਨਹੀਂ ਕਿੱਥੇ ਚੱਲਦਾ ਹੈ।
ਤੇ ਚਿਰਾਗ ਦਾ ਪਤਾ ਨਹੀਂ ਕਿੱਥੇ ਚੱਲ ਰਹੇ ਆ। ਬਾਕੀ ਦੂਸਰੀ ਗੱਲ, ਅਸੀਂ ਇੱਥੇ ਕਾਫੀ, ਮਤਲਬ 10 ਸਾਲਾਂ ਤੋਂ ਜਦੋਂ ਦੀ ਇਹ ਸੁਸਾਇਟੀ ਬਣੀ ਆ, ਅਸੀਂ 8-10 ਪਰਿਵਾਰ ਸ਼ੁਰੂ ਤੋਂ ਹੀ ਇੱਥੇ ਰਹਿ ਰਹੇ ਸੀ। ਬਾਕੀ ਹੌਲੀ ਹੌਲੀ ਕਰਕੇ ਜਿਹੜੇ ਬਿਲਡਰ ਹੈ ਅੱਗੇ ਅੱਗੇ ਆਪਣੇ ਬਣਾਉਂਦੇ ਰਹੇ ਫਲੈਟ ਔਰ ਵੇਚਦੇ ਰਹੇ, ਰੀਸੇਲ ਵੀ ਹੁੰਦੇ ਰਹੇ ਆ। ਜਦੋਂ ਵੀ ਇਹ ਫਲੈਟ ਕਿਸੇ ਨੂੰ ਡੀਲਰ ਜਾਂ ਕੋਈ ਵੀ ਬੰਦਾ ਸੇਲ ਕਰਦਾ ਹੈ ਤਾਂ ਉਹਨੂੰ ਇਹ ਨਹੀਂ ਦੱਸਿਆ ਜਾਂਦਾ ਜਿਹੜੀ ਇਹ ਸੁਸਾਇਟੀ ਹੈ ਕਿ ਹੈਂਡਓਵਰ ਨਹੀਂ ਕੀਤੀ ਗਈ ਅੱਗੇ। ਉਹ ਅਸੀਂ ਜਦੋਂ ਰਜਿਸਟਰੀ ਕਰਵਾਉਣ ਜਾਂਦੇ ਹਾਂ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਦਾ ਆ ਕਿ ਹਾਂ, ਇਹ ਜਿਹੜੀ ਸੁਸਾਇਟੀ ਹੈ ਕਮੇਟੀ ਨੂੰ ਹੈਂਡਓਵਰ ਨਹੀਂ ਹੈ, ਜਾਂ ਫਿਰ ਜਦੋਂ ਅਸੀਂ ਰਹਿਣ ਲੱਗ ਜਾਂਦੇ ਹਾਂ ਉਦੋਂ ਵੀ ਚਲੋ ਛੁਪਾਇਆ ਜਾਂਦਾ ਸਾਡੇ ਤੋਂ, ਹਨਾ। ਪਰ ਜਦੋਂ ਇੱਥੇ ਲੋਕੀ ਰਹਿਣ ਲੱਗਦੇ ਆ, ਜਦੋਂ ਇਹ ਮੇਨ ਜਿਹੜੀ ਦੇਖੋ ਬੇਸਿਕ ਨੀਡ ਸਾਨੂੰ ਪਾਣੀ ਔਰ ਸੀਵਰੇਜ ਔਰ ਲਾਈਟ ਹੈ, ਜਦੋਂ ਸਾਨੂੰ ਉਹੀ ਨਹੀਂ ਮਿਲ ਰਹੀ ਸਰਕਾਰ ਦੇ, ਅਸੀਂ ਸਾਰੀ ਫਾਰਮੈਲਿਟੀਜ਼ ਜਿਹੜੀਆਂ ਹੁੰਦੀਆਂ ਜਾਣ ਦੀ ਕੋਸ਼ਿਸ਼ ਕਰੋ ਔਰ ਜਲਦੀ ਤੋਂ ਜਲਦੀ ਸਰਕਾਰ ਨੂੰ ਵੀ ਇਸ ਟਾਈਮ ਜਿਹੜਾ ਇੱਥੇ ਐਕਸ਼ਨ ਲੈਣਾ ਚਾਹੀਦਾ, ਚਾਹੇ ਉਹ ਬਿਲਡਰ ਦੇ ਖਿਲਾਫ ਲਵੇ, ਚਾਹੇ ਉਹ ਆਪਣੀ ਕਮੇਟੀ ਦੇ ਜਿਹਨਾਂ ਦੇ ਮਰਜ਼ੀ। ਦੇਖੋ, ਜਿਹੜੀਆਂ ਰਜਿਸਟਰੀਆਂ ਉਹ ਲਗਾਤਾਰ ਹੁਣ ਵੀ ਹੋ ਰਹੀਆਂ। ਜਿਹੜਾ ਇਹ ਬਿਲਡਰ ਹੈ, ਇਹਦੀ ਪੰਜਵੀਂ ਛੇਵੀਂ ਸਾਈਟ ਹੈ ਔਰ ਉਹਨਾਂ ਦੀਆਂ ਜਿਹੜੀਆਂ ਅਗਲੀਆਂ ਰਜਿਸਟਰੀਆਂ, ਉਹਨਾਂ ਨੂੰ ਜਦੋਂ ਉਹਨਾਂ ਨੂੰ ਪਤਾ ਹੈ, ਗਵਰਨਮੈਂਟ ਦੇ ਸਾਰਾ ਕੁਝ ਅੰਡਰ ਹੈ, ਸਾਰਾ ਉਹਨਾਂ ਨੂੰ ਪਤਾ ਹੈ ਕਿ ਇਹ ਬੰਦੇ ਨੇ ਜਿਹੜੇ ਇਹ ਪਹਿਲੀ ਪਿਛਲੀ ਜਿਹੜੀ ਆਪਣੀ ਸਾਈਟ ਆ ਉਹ ਹੈਂਡਓਵਰ ਨਹੀਂ ਕੀਤੀ ਸੀ, ਉਹਦੇ ਬਾਅਦ ਵੀ ਉਹ ਅੱਗੇ ਆਪਣੇ ਫਲੈਟ ਆ ਜਿਹੜੇ ਲਗਾਤਾਰ ਬਣਾ ਕੇ ਵੇਚ ਰਹੇ ਆ। ਅਸੀਂ ਤਾਂ ਫਸ ਚੁੱਕੇ ਆ। ਹੁਣ ਦੇਖੋ, ਅਸੀਂ ਆਪਣੇ ਘਰ ਛੱਡ ਕੇ, ਅਸੀਂ 35-35 ਲੱਖ ਦੇ ਫਲੈਟ ਲੈ ਕੇ ਅਸੀਂ ਛੱਡ ਕੇ ਕਿਤੇ ਨਹੀਂ ਜਾ ਸਕਦੇ, ਕਿਉਂਕਿ ਹਰ ਆਮ ਜਿਹੜਾ ਮਿਡਲ ਕਲਾਸ ਬੰਦਾ ਇੱਥੇ ਰਹਿ ਰਿਹਾ। ਅਸੀਂ ਬਹੁਤ ਅਮੀਰ ਤਾਂ ਹੈ ਨਹੀਂ ਕਿ ਅਸੀਂ ਛੱਡ ਕੇ ਹੋਰ ਕਿਤੇ ਲੈ ਲਈਏ।
ਅੱਜ ਕੱਲ੍ਹ ਇੰਨਾ ਸੌਖਾ ਨਹੀਂ ਹੈ ਕਿ ਇੱਕ ਫਲੈਟ ਵੇਚ ਕੇ ਤੁਸੀਂ ਦੂਜੀ ਜਗ੍ਹਾ ਲੈ ਲਓ। ਸੋ ਅਸੀਂ ਤਾਂ
ਇੱਕ ਮੈਂ ਤੁਹਾਡੀ ਗੱਲ ਕੱਟ ਰਿਹਾ ਵੀ ਤੁਸੀਂ ਇੱਥੇ ਜਿਹੜਾ ਦੱਸ ਰਹੇ 11 12 ਸਾਲ ਤੋਂ ਰਹਿੰਦੇ ਹੋ।
ਬਿਲਕੁਲ, ਹਾਂਜੀ।
ਤੇ ਇੱਥੇ ਦੇ ਜਿਹੜੇ ਲੋਕਲ ਐਮਸੀ ਨੇ, ਉਹਨਾਂ ਨਾਲ ਕਦੇ ਸੰਪਰਕ ਨਹੀਂ ਹੋਇਆ ਤੁਹਾਡਾ?
ਭਾਜੀ ਦੇਖੋ ਜੀ, ਐਮਸੀ ਕੋਲ ਅਸੀਂ ਹੁਣ ਐਂਡ ਤੇ ਜਦੋਂ ਗਏ ਆ, ਪਹਿਲਾਂ ਤੇ ਉਹ ਸਾਨੂੰ ਹਮੇਸ਼ਾ ਜਦੋਂ ਅਸੀਂ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਪਹਿਲੀ ਤਾਂ ਗੱਲ ਸਾਨੂੰ ਇਹੀ ਸੁਣਨ ਨੂੰ ਮਿਲਦੀ ਹੈ ਕਿ ਜਿਹੜਾ ਇਹ ਏਰੀਆ ਹੈ ਉਹ ਮੇਰੇ ਅੰਡਰ ਨਹੀਂ ਆਉਂਦਾ, ਜਿਹੜਾ ਇਹ ਵਾਰਡ ਹੈ ਉਹ ਮੇਰੇ ਏਰੀਆ ਦੇ ਵਿੱਚ ਨਹੀਂ ਪੈਂਦਾ। ਪਰ ਹੁਣ ਅਸੀਂ ਥੋੜੇ ਦਿਨ ਪਹਿਲਾਂ ਜਦੋਂ ਆਪਣੀ ਗੱਲ ਸਾਰੇ ਜਣੇ ਉਹਨਾਂ ਕੋਲ ਇਕੱਠੇ ਹੋ ਕੇ ਗਏ ਆ ਤੇ ਉਹਨਾਂ ਨੇ ਸਾਨੂੰ ਇਹੀ ਇੱਕ ਬਸ ਸਿਰਫ ਇੱਕ ਭਰੋਸਾ ਦਵਾਇਆ ਹੈ ਕਿ ਜੀ ਮੈਂ ਤੁਹਾਡਾ 2 ਦਿਨਾਂ ਦੇ ਵਿੱਚ, ਮੈਨੂੰ ਲੱਗਦਾ ਅੱਜ ਚੌਥਾ ਦਿਨ ਹੋ ਗਿਆ ਆ, ਪਰ ਦੁਬਾਰਾ ਸਾਨੂੰ ਐਮਸੀ ਨਹੀਂ ਆਇਆ। ਅਸੀਂ ਇੱਕ ਵਾਰੀ ਪ੍ਰਾਈਵੇਟ ਗੱਡੀ ਬੁਲਾ ਕੇ ਥੋੜਾ ਬਹੁਤਾ ਪਾਣੀ ਸੁਕਾਇਆ, ਨਹੀਂ ਤਾਂ ਪਾਣੀ ਬਹੁਤ ਜ਼ਿਆਦਾ ਸੀਗਾ, ਪਰ ਇਹ ਪਾਣੀ ਫੇਰ ਦੁਬਾਰਾ ਭਰ ਗਿਆ ਇੱਥੇ। ਕੋਈ ਐਮਸੀ ਦੁਬਾਰਾ ਸਾਡੀ ਸਾਰ ਵੀ ਨਹੀਂ ਲੈਣ ਆਏ ਕਿ ਤੁਹਾਨੂੰ 3 ਦਿਨ ਪਹਿਲੇ ਸਾਡੀ ਕਲੋਨੀ ਦੇ ਵਿੱਚ ਪੀਣ ਵਾਲਾ ਪਾਣੀ ਆਇਆ ਸੀ। ਤੁਸੀਂ ਦੱਸੋ, 3 ਦਿਨ ਤੋਂ ਬਿਨਾਂ ਪਾਣੀ ਤੋਂ ਅਸੀਂ ਇੰਨੇ ਘਰ ਕਿਵੇਂ ਰਹੀਏ?
ਘੰਟੇ ਤੋਂ ਵੱਧ ਪਾਣੀ।
1 ਘੰਟੇ ਤੋਂ ਵੱਧ ਇੱਥੇ ਸਾਨੂੰ ਪਾਣੀ ਨਹੀਂ ਆਂਦਾ। ਔਰ 3 ਦਿਨ ਪਹਿਲਾਂ ਪਾਣੀ, ਮਤਲਬ ਪਰਸੋਂ ਤੋਂ ਵੀ ਇੱਕ ਦਿਨ ਪਹਿਲੇ ਸਾਨੂੰ ਪਾਣੀ ਆਇਆ ਸੀ।
ਸਰਕਾਰ ਤੋਂ ਤੁਸੀਂ ਐਮਐਲਏ ਅਨਮੋਲ ਗਗਨ ਮਾਨ ਜੀ ਤੋਂ ਕੀ ਚਾਹੁੰਦੇ ਹੋ ਵੀ ਇਹ ਜਿਹੜੀ ਕਲੋਨੀ ਦਾ ਸਹੂਲਤਾਂ ਸਾਰੀਆਂ ਮਿਲਣ? ਦੱਸੋ ਸਾਰੀ ਗੱਲ ਵੀ।
ਦੇਖੋ ਭਾਜੀ, ਚਾਹੁੰਦੇ ਤਾਂ ਦੇਖੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਅਸੀਂ ਇੱਕ ਸਿਰਫ ਮੈਡਮ ਨੂੰ ਰਿਕੁਐਸਟ ਕਰ ਸਕਦੇ ਕਿ ਮੈਡਮ ਦੇਖੋ, ਤੁਹਾਡਾ ਇਹ ਹਲਕਾ ਬਿਲਕੁਲ ਤੁਹਾਡੇ ਹਲਕੇ ਦੇ ਅੰਡਰ ਹੈ ਔਰ ਬਿਲਕੁਲ ਜਿਹੜਾ ਮੇਨ ਹਾਈਵੇ, ਨੈਸ਼ਨਲ ਹਾਈਵੇ ਤੋਂ ਇਹ ਜਿਹੜੀ ਸਾਡੀ ਸੁਸਾਇਟੀ ਹੈ ਨਾ, ਸਿਰਫ 300 ਮੀਟਰ ਦੀ ਦੂਰੀ ਤੇ ਹੈ। ਕੋਈ ਬਹੁਤ ਜ਼ਿਆਦਾ ਪਿੱਛੇ ਜਾ ਕੇ ਬੈਕਵਰਡ ਏਰੀਆ ਨਹੀਂ ਹੈਗਾ ਕਿ ਤੁਹਾਨੂੰ ਨਹੀਂ। ਤੁਸੀਂ ਪਲੀਜ਼ ਇਹਨੂੰ ਆਪਣਾ ਜਿਹੜੀ ਸੁਸਾਇਟੀ ਹੈ ਧਿਆਨ ਚ ਲਿਆਂਦਾ। ਜੋ ਵੀ ਅਸੀਂ ਸਾਰਾ ਕੁਝ ਤੁਹਾਡਾ ਜਿਹੜਾ ਲੀਗਲ ਫਾਰਮੈਲਿਟੀ, ਅਸੀਂ ਸਾਰੇ ਜ਼ਿੰਮੇਵਾਰੀ ਇਸ ਚੀਜ਼ ਦੀ ਚੱਕਦੇ ਹਾਂ ਕਿ ਜੋ ਤੁਹਾਡੀ ਲੀਗਲ ਫਾਰਮੈਲਿਟੀ ਅਸੀਂ ਕਰਨ ਨੂੰ ਤਿਆਰ ਹਾਂ। ਪਲੀਜ਼ ਪਰ ਸਾਡਾ ਜਿਹੜਾ ਇਹ ਮਸਲਾ ਹੈ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਜਿਹੜਾ ਅਸੀਂ ਖਮਿਆਜਾ ਹੈ ਭੁਗਤ
ਸਮੱਸਿਆ ਨਾ ਜੀ, ਇਹ ਸਾਰਿਆਂ ਦੀ ਸਮੱਸਿਆ ਹੈ, ਇਹ ਕਿਸੇ ਇੱਕ ਦੀ ਨਹੀਂ। ਹਾਂਜੀ। ਸੋ ਕੋਸ਼ਿਸ਼ ਆਪਾਂ ਕਰਾਂਗੇ ਵੀ ਤੁਹਾਡੀ ਗੱਲ ਜਿਹੜੀ ਆ ਸਰਕਾਰ ਤੱਕ ਪਹੁੰਚਾਈ ਜਾਵੇ। ਸਮੱਸਿਆ ਨਾ ਜੀ, ਇਹ ਸਾਰਿਆਂ ਦੀ ਸਮੱਸਿਆ ਹੈ, ਇਹ ਕਿਸੇ ਇੱਕ ਦੀ ਨਹੀਂ। ਹਾਂਜੀ। ਸੋ ਕੋਸ਼ਿਸ਼ ਆਪਾਂ ਕਰਾਂਗੇ ਵੀ ਤੁਹਾਡੀ ਗੱਲ ਜਿਹੜੀ ਆ ਸਰਕਾਰ ਤੱਕ ਪਹੁੰਚਾਈ ਜਾਵੇ, ਇਸ ਮਸਲੇ ਦਾ ਹੱਲ ਕੀਤਾ ਜਾਵੇ, ਕਿਉਂਕਿ ਰਲ ਮਿਲ ਕੇ ਹੋਣਾ ਹੈ। ਤੁਹਾਡੀ ਸਾਰਿਆਂ ਦੀ ਯੂਨਿਟੀ ਹੋਏਗੀ ਨਾ ਤੇ ਇਹ ਮਸਲਾ ਹੱਲ ਹੋ ਜਾਣਾ। ਇੱਥੇ ਕਿਸੇ ਪਾਰਟੀ ਦੀ ਗੱਲ ਨਾ ਕਰੋ, ਕਿਸੇ ਧਰਮ ਦੀ ਗੱਲ ਨਾ ਕਰੋ। ਜਦੋਂ ਤੁਹਾਡਾ ਘਰ ਠੀਕ ਹੋ ਗਿਆ ਨਾ ਤੇ ਇਹਦੇ ਨਾਲੋਂ ਵੱਡਾ ਸਵਰਗ ਕੋਈ ਨਹੀਂ। ਠੀਕ ਹੈ ਜੀ। ਤੁਸੀਂ ਵੇਖੋ, ਕੋਈ ਕਿਸੇ ਧਰਮ ਨੂੰ ਬਿਲੋਂਗ ਕਰਦਾ, ਕੋਈ ਕਿਸੇ ਨੂੰ ਕਰਦਾ, ਪਰ ਇੱਕ ਧਰਮ ਸਭ ਤੋਂ ਵੱਡਾ ਹੈ, ਉਹ ਇਨਸਾਨੀਅਤ ਦਾ, ਇਨਸਾਨੀਅਤ ਦਾ। ਅਸੀਂ ਤੁਹਾਡੇ ਕੋਲ ਸਿਰਫ ਇਨਸਾਨੀਅਤ ਕਰਕੇ ਆਏ ਆ, ਰਿਸ਼ਤਾ ਸਾਡਾ ਇਨਸਾਨੀਅਤ ਕਰਕੇ ਆ। ਜਦੋਂ ਅਸੀਂ ਇਹ ਮਹਿਸੂਸ ਕੀਤਾ ਨਾ ਭੈਣ ਜੀ, ਜਦੋਂ ਮਹਿਸੂਸ ਕੀਤਾ ਵੀ ਇਹ ਸਾਡੇ ਭੈਣ ਭਰਾ ਉੱਥੇ ਕਿੱਦਾਂ ਰਹਿ ਰਹੇ ਨੇ, ਕਿੱਦਾਂ ਉਹ ਬੱਚੇ ਰਹਿ ਰਹੇ ਨੇ, ਤੋ ਕੋਸ਼ਿਸ਼ ਆਪਾਂ ਕਰੀਏ ਵੀ ਆਪਾਂ ਜਿੱਥੇ ਵੀ ਸਾਡੀ ਡਿਊਟੀ ਲੱਗਦੀ, ਆਪਾਂ ਇਕੱਠੇ ਹੋ ਕੇ ਜਦੋਂ ਵੀ ਜਾਣਾ ਹੈ ਤੇ ਆਪਾਂ ਸਰਕਾਰ ਕੋਲੋਂ ਫਾਇਦਾ ਲਈਏ। ਸਰਕਾਰ ਤੁਹਾਡੇ ਨਾਲ ਆ, ਫਾਇਦਾ ਕਰੇਗੀ। ਕਮੇਟੀ ਪਹਿਲਾਂ ਹੋਰ ਸੀਗੀ ਔਰ ਪਿੱਛੇ ਹੁਣ ਚੇਂਜ ਹੋ ਜਾਣੀ ਆ ਹਫ਼ਤੇ ਖੰਡ ਦੇ ਵਿੱਚ। ਸੋ ਪੂਰੀ ਪੂਰੀ ਸਾਨੂੰ ਸੰਭਾਵਨਾ ਹੈ ਵੀ ਇਹ ਜਿਹੜਾ ਆਪਾਂ ਇਹ ਮਸਲੇ ਜਿਹੜੇ ਨੇ, ਸ਼ਹਿਰ 'ਚ ਹੋਰ ਕਲੋਨੀਆਂ ਵੀ ਇਦਾਂ ਦੀਆਂ ਹੈਗੀਆਂ ਜਿਹੜੀਆਂ ਅਨਰੈਕਗਨਾਈਜ਼ ਨੇ। ਔਰ ਇਹ ਜੋ ਇਹ ਕਲੋਨੀਆਂ ਨੇ ਨਾ, ਇਹ 2011 ਦੀਆਂ ਨੇ, ਜੋ ਮੈਂ ਤੁਹਾਨੂੰ ਸੱਚ ਸੱਚ ਦੱਸਾਂ। ਔਰ 2011 ਤੋਂ ਲੈ ਕੇ 2021 ਤੱਕ ਇਸ ਸ਼ਹਿਰ ਵਿੱਚ ਬੜੇ ਗਲਤ ਕੰਮ ਹੋਏ ਨੇ।
ਬੜੇ ਗਲਤ ਕੰਮ ਹੋਏ ਨੇ। ਹੁਣ ਵੀ ਉਹਨਾਂ ਲੋਕਾਂ ਨੂੰ ਆਦਤਾਂ ਨੇ, ਉਹ ਕਿਤੇ ਨਾ ਕਿਤੇ ਸੱਜੇ ਖੱਬੇ ਆਪਣੇ ਗਲਤ ਕੰਮ ਕਰਾਉਂਦੇ ਨੇ। ਜੇ ਫਰਮਾਇਸ਼ ਨਹੀਂ ਲੱਗਦੀ ਤੇ ਪੈਸਾ ਪਹੁੰਚਾ ਦਿੰਦੇ ਨੇ। ਸੋ ਤੁਹਾਡੀ ਜੇ ਯੂਨਿਟੀ ਹੋਏਗੀ, ਤੁਹਾਡਾ ਸਾਥ ਹੋਏਗਾ ਸਾਰਿਆਂ ਦਾ, ਤੇ ਅਸੀਂ ਲੜਾਈ ਅੱਗੇ ਤਗੜੇ ਹੋ ਕੇ ਲੜਾਂਗੇ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਇਹ ਹੁਣ ਮਸਲਾ ਤੁਹਾਡਾ ਨਹੀਂ, ਸਾਡਾ ਹੈ। ਅਸੀਂ ਮਾਨਯੋਗ MLA ਸਾਹਿਬ ਤੋਂ ਵੀ ਸਾਨੂੰ ਪੂਰੀ ਆਸ ਆ, ਸਾਡੇ ਦੁੱਖ ਸੁੱਖ ਵਿੱਚ ਭਾਈਵਾਲ ਨੇ। ਅਸੀਂ ਬਹੁਤ ਜਲਦ ਉਹਨਾਂ ਨੂੰ ਇੱਥੇ ਲਿਆਵਾਂਗੇ, ਇਲਾਕਾ ਦਿਖਾਵਾਂਗੇ ਵੀ ਤੁਹਾਡੇ ਲੋਕ ਕਿੰਨੇ ਪਰੇਸ਼ਾਨ ਨੇ। ਸੋ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣਾ ਮਸਲਾ ਹੱਲ ਕਰਾਈਏ। ਉਹ ਲੋਕ ਹਮੇਸ਼ਾ ਹੀ ਤਰੱਕੀ ਕਰਦੇ ਨੇ ਜਿਹੜਾ ਆਪਣਾ ਮਸਲਾ ਹੱਲ ਕਰਵਾ ਲੈਂਦੇ ਨੇ।
ਸਹੀ ਗੱਲ।
ਜਿਹੜੇ ਧਰਮਾਂ ਦੇ ਵਿੱਚ, ਜਾਤਾਂ ਦੇ ਪਾਤਾਂ ਦੇ ਵਿੱਚ ਪੈ ਕੇ, ਉਹ ਮੈਨੂੰ ਲੱਗਦਾ ਕਮਿਊਨਿਟੀ ਕਦੇ ਵੀ ਨਹੀਂ ਅੱਗੇ ਵਧ ਸਕਦੀ। ਸੋ ਤੁਹਾਡਾ ਮਸਲਾ ਹੈ, ਇਹ ਮਸਲਾ ਉਦੋਂ ਹੀ ਹੱਲ ਹੋਣਾ ਹੈ ਜਦੋਂ ਅਸੀਂ ਇੱਕ ਹੋ ਜਾਵਾਂਗੇ। ਸੋ ਸਾਡੇ ਆਉਣ ਦਾ ਵੀ ਇੱਥੇ ਇਹੀ ਮਕਸਦ ਸੀਗਾ ਵੀ ਭੈਣ ਭਰਾਵਾਂ ਦੇ ਸਾਰਿਆਂ ਦੇ ਦਰਸ਼ਨ ਕਰੀਏ ਤੇ ਜਿਹੜੇ ਇਹ ਚੀਜ਼ ਜੇ ਆਪਾਂ ਜੇ ਲੜਾਈ ਚੁੱਕਣੀ ਆ, ਲੜਨੀ ਆ ਤੇ ਤੁਹਾਡਾ ਸਾਥ ਚਾਹੀਦਾ। ਤੁਹਾਨੂੰ ਪਤਾ ਹੋਵੇ ਵੀ ਇਹ ਕਿੱਡਾ ਵੱਡਾ ਮਸਲਾ, ਕੋਈ ਛੋਟਾ ਮਸਲਾ ਨਹੀਂ। ਜਿਹੜੇ ਬਿਲਡਰ ਨੇ ਨਾ, ਉਹ ਵੱਡੀ ਅਸਾਮੀਆਂ ਨੇ, ਉਹ ਸਾਰਿਆਂ ਦਾ ਮੂੰਹ ਬੰਦ ਕਰਾਉਂਦੇ ਨੇ। ਪਰ ਸਾਨੂੰ ਪਤਾ ਵੀ ਸਾਡੇ ਜੋ MLA ਨੇ ਜਾਂ ਸਾਡੇ MP ਨੇ ਜਾਂ ਸਾਡੀ ਸਰਕਾਰ ਆ, ਉਹਨਾਂ ਨੇ ਬੜੇ ਬੜੇ ਕੰਮ ਕੀਤੇ ਨੇ, ਪਰ ਜਦੋਂ ਉਹਨਾਂ ਦੇ ਸਹੀ ਮਾਇਨੇ ਦੇ ਵਿੱਚ ਹੱਥ ਪੈ ਗਿਆ ਨਾ, ਫਿਰ ਉਹ ਪੂਰਾ ਗਿੱਚੀ ਮਰੋੜਦੇ ਨੇ। ਤੇ।